ਵੱਖਰੀ ਗੱਲ ਹੈ ਸਾਡੇ ਅੱਜ ਬਾਟੇ ਵੀ ਅਗਲੇ ਆਨੇ ਵੰਡ ਦਿੱਤੇ ਨਹੀਂ ਵੀ ਸਖਾ ਨੂੰ ਡੇਰਿਆਂ ਵਿੱਚ ਵੱਖਰਾ ਜ਼ਿਮੀਦਾਰਾਂ ਨੂੰ ਵੱਖਰਾ ਅੱਜ ਡੇਰਿਆਂ ਵਿੱਚ ਵੱਖਰੇ ਵੱਖਰੇ ਖੰਡੇ ਦੀ ਪਾਲਿਸ਼ ਕਾਇ ਜਿਹੜੀ ਮਜਬੀ ਸਿੱਖ ਬਾਟੇ ਨੂੰ ਹੱਥ ਲੱਗ ਜਾਏ ਤੇ ਅਗਲੇ ਇਥੋਂ ਤੱਕ ਕਹਿੰਦੇ ਨੇ ਵੀ ਇਹ ਬਾਟੇ ਨੂੰ ਪਹਿਲਾ ਅਗ ਵਿੱਚ ਸਾੜੋ ਇਹਨੂੰ ਮਾਂਜੋ ਚੰਗੀ ਤਰ੍ਹਾਂ ਇਹ ਵਰਤਨ ਯੋਗ ਨਹੀਂ ਹੈਗਾ ਧਨ ਸੰਨ ਕਲਗੀ ਤਰ ਪਾਤਸ਼ਾ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੱਥਾ ਚੁੰਮਿਆ ਤੇ ਛਾਤੀ ਨਾਲ ਲਾ ਕੇ ਆਖਿਆ ਰੰਗਰੇਟਾ ਗੁਰੂ ਦਾ ਬੇਟਾ ਪਿਆਰ ਕੀਤਾ ਅੱਜ ਅਸੀਂ ਕਿੱਥੇ ਖਲੋਤੇ ਆ ਜੀ ਜਿਸ ਜਾਤ ਪਾਚੋਂ ਜਿਸ ਦਲਦਲ ਚ ਸਾਡੇ ਪਾਤਸ਼ਾਹ ਜੀ ਸਾਨੂੰ 239 ਸਾਲ ਦਾ ਸਮਾਂ ਲਾ ਕੇ ਕੱਢ ਕੇ ਗਏ ਸ਼ੁਕਰ ਕਰੋ ਕਿ ਸਾਡੇ ਵਰਗੇ ਲੋਕ ਉਦੋਂ ਮੌਜੂਦ ਨਹੀਂ ਸੀ ਨਹੀਂ ਤੇ ਸਾਡੇ ਵਰਗਿਆਂ ਦੇ ਭਗਤ ਰਦਾਸ ਵਰਗੇ ਮਹਾਂਪੁਰਖ ਦੀ ਪਾਣੀ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਦਰਜਨੀ ਸੀ ਵਿੱਚ ਕਰਨ ਦੇਣੀ ਅੱਛਾ ਜਨੇਊ ਵੀ ਤਿੰਨ ਸ਼੍ਰੇਣੀਆਂ ਪਾ ਸਕਦੀਆਂ ਤੇ ਤਿੰਨਾਂ ਨੂੰ ਪਹਿਣੇ ਵੀ ਵੱਖਰੇ ਵੱਖਰੇ ਤੇ ਤਿੰਨਾਂ ਦੀ ਰੁੱਤ ਵੀ ਵੱਖਰੀ ਵੱਖਰੀ ਹੈ ਇੱਕੋ ਖੰਡੇ ਦੀ ਪੌਲ ਹੈ ਜਿਹੜੀ ਹਰ ਸਮੇਂ ਹਰ ਰੁੱਤ ਹਰ ਵਕਤ ਸ਼ਕੀ ਵੀ ਜਾ ਸਕਦੀ ਹੈ ਤੇ ਸਾਰਿਆਂ ਵਾਸਤੇ ਖੰਡੇ ਦੀ ਪੌਲ ਹੈਗੀ ਵੀ ਇੱਕੋ ਜੀ ਹੈ ਆ ਫਰਕ ਹੈ ਵੱਖਰੀ ਗੱਲ ਹੈ ਸਾਡੇ ਅੱਜ ਬਾਟੇ ਵੀ ਅਗਲੇ ਨੇ ਵੰਡ ਦਿੱਤੇ ਮੈਂ ਵੀ ਸਖਾ ਨੂੰ ਡੇਰਿਆਂ ਵਿੱਚ ਵੱਖਰਾ ਜ਼ਿੰਮੇਦਾਰਾਂ ਨੂੰ ਵੱਖਰਾ ਬੀਬੀਆਂ ਨੂੰ ਵੱਖਰਾ ਅੱਜ ਡੇਰਿਆਂ ਵਿੱਚ ਵੱਖਰੇ ਵੱਖਰੇ ਖੰਡੇ ਦੀ ਪਾਲਿਸ਼ ਕਾਈ ਜਰੀ ਮਜਬੀ ਸਿੱਖ ਬਾਟੇ ਨੂੰ ਹੱਥ ਲੱਗ ਜਾਏ ਤੇ ਅਗਲੇ ਇਥੋਂ ਤੱਕ ਕਹਿੰਦੇ ਨੇ ਵੀ ਇਹ ਬਾਟੇ ਨੂੰ ਪਹਿਲਾਂ ਆਗ ਵਿੱਚ ਸਾੜੋ ਇਹਨੂੰ ਮਾਂਜੋ ਚੰਗੀ ਤਰ੍ਹਾਂ ਇਹ ਵਰਤਨ ਯੋਗ ਨਹੀਂ ਹੈਗਾ ਮੈਂ ਤਾਂ ਕਦੇ-ਕਦੇ ਸੋਚਦਾ ਧਨਸਨ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੱਥਾ ਚੁੰਮਿਆ ਤੇ ਸ਼ਾਦੀ ਨਾਲ ਲਾ ਕੇ ਆਖਿਆ ਰੰਗਰੇਟਾ ਗੁਰੂ ਦਾ ਬੇਟਾ ਪਿਆਰ ਕੀਤਾ ਅੱਜ ਅਸੀਂ ਕਿੱਥੇ ਖਲੋਤੇ ਆ ਜੀ ਜਿਸ ਜਾਤ ਪਾਚੋਂ ਜਿਸ ਦਲਦਲ ਚੋਂ ਸਾਡੇ ਪਾਤਸ਼ਾਹ ਜੀ ਸਾਨੂੰ 239 ਸਾਲ ਦਾ ਸਮਾਂ ਲਾ ਕੇ ਕੱਢ ਕੇ ਗਏ ਸ਼ੁਕਰ ਕਰੋ ਕਿ ਸਾਡੇ ਵਰਗੇ ਲੋਕ ਕਦੋਂ ਮੌਜੂਦ ਨਹੀਂ ਸੀ ਨਹੀਂ ਤੇ ਸਾਡੇ ਵਰਗਿਆਂ ਤੇ ਭਗਤ ਰਦਾਸ ਵਰਗੇ ਮਹਾਂਪੁਰਖ ਦੀ ਪਾਣੀ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਦਰਜ ਨਹੀਂ ਸੀ ਵਿੱਚ ਕਰਨ ਦੇਣੀ ਨਹੀਂ ਤੇ ਲੋਕਾਂ ਨੇ ਕਿਹਾ ਸੀ ਮਹਾਰਾਜ ਇਹ ਤਾਂ ਲੋਕਾਂ ਦੀਆਂ ਟੁੱਟੀਆਂ-ਟੁੱਟੀਆਂ ਗਣਦੇ ਨੇ ਇਹਤੇ ਮਰੇ ਹੋਏ ਪਸ਼ੂਆਂ ਦੀ ਖਾਲੂ ਤਾਰਦੇ ਨੇ ਮਹਾਰਾਜ ਇਹਤੇ ਚਮੜੇ ਦਾ ਕੰਮ ਕਰਨ ਵਾਲੇ ਨੇ ਮਹਾਰਾਜ ਸੱਚਾ ਪਾਤਸ਼ਾਹ ਤੁਸੀਂ ਚਮ ਦਾ ਕੰਮ ਕਰਨ ਵਾਲੇ ਮਹਾਂਪੁਰਖ ਨੂੰ ਉਸ ਮਹਾਨ ਅਸਥਾਨ ਦੇ ਉੱਤੇ ਬਿਰਾਜਮਾਨ ਕਰ ਦਿੱਤਾ ਜਿਨੂੰ ਅੱਜ ਜੁਗੋ ਜੁਗਾ ਟਾਲ ਧਾਨਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਸਿਕੋ ਤੁਹਾਡੇ ਅਗੇ ਤਰਲਾ ਹੈ ਬੇਨਤੀ ਹੈ ਇੱਕ ਵਾਰ ਅੱਖਾਂ ਮੀਟਣ ਤੋਂ ਪਹਿਲਾਂ ਨਾ ਆਪਣੇ ਗੁਰੂ ਦੀ ਬਾਣੀ ਪੜ੍ਹ ਲਓ ਕਿਤੇ ਨਾ ਹੋਵੇ ਸਾਨੂੰ ਅਸੀਂ ਗੁਰੂ ਦੇ ਨਾਲ ਅੱਖਾਂ ਮਿਲਾਉਣ ਜੋਗੇ ਨਾ ਰਹੀਏ ਗੁਰੂ ਕਦੇ ਤੁਸੀਂ ਹਨੇਰਾ ਢੋਈ ਗਏ ਜੇ ਸਾਨੂੰ ਜਬਜੀਤ ਸਿੰਘ ਦੀ ਪਹਿਲੀ ਪੌੜੀ ਦੇ ਅਰਥ ਤੱਕ ਨਹੀਂ ਆਉਂਦੇ ਵੀ ਸੋਚਾ ਸੋਚਣਾ ਹੋਵੇ ਜੇ ਸੋਚੀ ਲਖਵਾਰ ਦੇ ਕੀ ਅਰਥ ਨੇ ਤਿੰਨ ਕਰਮਕਾਂਡ ਜਿਹੜੇ ਇਸ ਦੇਸ਼ ਵਿੱਚ ਬੇਪਰ ਸਭ ਤੋਂ ਵੱਧ ਲੋਕਾਂ ਕੋਲੋਂ ਜ਼ੋਰ ਦੇ ਕੇ ਕਰਾਉਂਦਾ ਸੀ ਪਤਾ ਕਿਹੜੇ ਵੀ ਤਾਨੂੰ ਪਾਣੀ ਨਾਲ ਸਾਫ਼ ਕਰੋ ਤੁਹਾਡਾ ਸਰੀਰ ਪਵਿੱਤਰ ਹੋ ਜਾਏਗਾ ਜੀਵ ਪਵਿੱਤਰ ਹੋ ਜਾਏਗਾ ਮਹਾਰਾਜ ਨੇ ਜਬਜੀਤ ਸਿੰਘ ਦੀ ਪਹਿਲੀ ਪੌੜੀ ਤੇ ਪਹਿਲੀ ਪੌੜੀ ਦੀ ਪਹਿਲੀ ਟੋਕ ਵਿੱਚ ਪਤਾ ਕੀ ਆਖਿਆ ਸੋਚਾ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ ਸਰੀਰ ਨੂੰ ਬਾਹਰੋਂ ਲੱਖਾਂ ਵਾਰ ਵੀ ਸਾਫ ਕਰ ਲੋ ਤੇ ਸੁੱਚਾ ਕਰ ਲੋ ਬਾਹਰੋਂ ਸਰੀਰ ਨੂੰ ਸੁੱਚੇ ਕਰਨ ਦੇ ਨਾਲ ਮਨ ਸਾਫ ਨਹੀਂ ਹੋਏਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਪੌੜੀ ਦੀ ਪਹਿਲੀ ਤੋਕ ਹੈ ਜਿੰਨੇ ਵੀ ਦਵਾਨਾ ਨੇ ਟੀਕੇ ਕਹਤੇ ਜਾ ਕੇ ਕੋਈ ਆ ਪੜ ਲੋ ਜੇ ਮੇਰੇ ਤੇ ਕੋਪ ਲਿਖਾਇ ਤੇ ਉਥੇ ਲਿਖਿਆ ਸੋਚਾ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ ਦੂਜਾ ਕਰਮ ਸੀ ਚੋਪ ਰਹਿਣਾ ਵੇਦਾਂ ਚੁੱਪ ਕਰਕੇ ਸਮਾਧੀ ਲਾ ਲੋ ਰੱਬ ਮਿਲਦਾ ਮਾਰੇ ਨਾ ਕਹੇ ਚੁੱਪੇ ਚੁੱਪ ਨਾ ਹੋ ਵਈ ਜੇ ਲਾਏ ਰਹਾ ਮਲੋ ਤੁਸੀਂ ਏਦਾਂ ਅੱਖਾਂ ਮੀਟ ਕੇ ਚੁੱਪ ਵੀ ਕਰ ਜੋਗੇ ਮਨ ਤੇ ਅੰਦਰ ਰੋਲਾ ਪਾ ਰਿਆ ਮਨ ਤੇ ਅੰਦਰ ਸ਼ੋਰ ਪਾ ਰਿਆ ਤਾਂ ਤੇ ਮਾਰੇ ਨੂੰ ਕਹਿਣਾ ਪਿਆ ਸੀ ਇੱਕ ਵਣਖੰਡ ਵੈਸੇ ਜਾਏ ਸਾਧਨਾ ਦੇਵੇਹੀਂ ਇੱਕ ਜੰਗਲਾਂ ਚਲੇ ਗਏ ਵਣਖੰਡ ਵੀ ਚਲੇ ਗਏ ਸਾਧਨਾ ਦੇਵੀ ਸਾਧ ਕਹਿੰਦੇ ਨੇ ਆਵਾਜ਼ ਦੇਣੀ ਮੂੰਹ ਨਹੀਂ ਸੀ ਬੋਲਦੇ ਹੁਣ ਕਦੀ ਸੋਚ ਕੇ ਵੇਖਿਓ ਕੋਈ ਬੰਦਾ ਬੋਲਦਾ ਨਾ ਨਾ ਹੋਵੇ ਉਹਦੇ ਇਲਾਜ ਕਰਾਉਣੇ ਆ ਵੀ ਇਹ ਕੋਈ ਸ਼ਬਦ ਬੋਲੇ ਜਦੋਂ ਪਹਿਲੀ ਵਾਰ ਬੱਚਾ ਕੋਈ ਸ਼ਬਦ ਬੋਲਦਾ ਨਾ ਮਾਂ ਬਾਪ ਵਾਸਤੇ ਉਹ ਤੋਂ ਵੱਧ ਖੁਸ਼ੀ ਦਾ ਹੋਰ ਕੋਈ ਨਹੀਂ ਹੁੰਦਾ ਕਹਿੰਦੇ ਸ਼ੁਕਰ ਆ ਸਾਡੇ ਬੱਚੇ ਨੇ ਪਹਿਲਾ ਸ਼ਬਦ ਬੋਲਿਆ ਬੱਚਾ ਬੋਲਦਾ ਸਾਨੂੰ ਚੰਗਾ ਲੱਗਦਾ ਜਿਨ੍ਹਾਂ ਦੇ ਕੋਲ ਜ਼ੁਬਾਨ ਹੈ ਉਹ ਬੋਲਦੇ ਤੇ ਚੰਗੇ ਲੱਗਦੇ ਨੇ ਪਰ ਇਹ ਤੇ ਧਰਮ ਦੇ ਨਾਂ ਤੇ ਚੁੱਪ ਵੀ ਕੀਤਾ ਗਿਆ ਮੋਨੀ ਵੀ ਬਣੇਗਾ ਮੋਨਮਰਤ ਵੀ ਰੱਖੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਆਖਿਆ ਇੱਕ ਵਣਖੰਡ ਵੈਸੇ ਜਾਏ ਇੱਕ ਵਣ ਜੰਗਲਾਂ ਵਿੱਚ ਖੰਡ ਟੁਕੜਿਆਂ ਵਿੱਚ ਚਲੇ ਗਏ ਬਾੜਾਂ ਦੀਆਂ ਕੰਧਾਂ 'ਚ ਲੋਕਾਂ ਨੇ ਚੁੱਪ ਕਰ ਗਏ ਜਦੋਂ ਬੋਲਣ ਦਾ ਵਕਤ ਸੀ ਮੂੰਹ ਸੀ ਲਿਆ ਆਪਣਾ ਵੀ ਬੋਲਣਾ ਨਹੀਂ ਤੁਮਾਰਾ ਨੇ ਕਹਿਣਾ ਪਿਆ ਬੋਲ ਸੁੱਤਰ ਮੜਿਆ ਮੂੰਹ ਕੱਟ ਧਾਰੀ RAM ਤੂੰ ਬੋਨੀ ਕਿਉਂ ਬਣ ਗਿਆ ਭਾਈ ਤੇਰੇ ਸਾਹਮਣੇ ਕਤਲ ਹੋ ਰਿਹਾ ਨੇ ਤੇਰੇ ਸਾਹਮਣੇ ਰਾਜਾ ਪਰਜਾ ਨੂੰ ਖਾਰਿਆ ਕੱਲ ਆਈ ਕੁੱਤੇ ਮੂਹੀ ਇਹ ਲੁਕਾਈ ਕੁੱਤੇ ਮੂਹੀ ਹੋ ਗਈ ਕੱਲ ਆਈ ਕੁੱਤੇ ਮੂਹੀ ਤੋ ਇਹ ਸ਼ਬਦ ਭਾਈ ਗੁਰਦਾਸ ਨੂੰ ਲਿਖਣੇ ਪਏ ਰਾਜੇ ਪਾਪ ਕੁਮਾਮ ਦੇ ਉਲਟੀ ਵਾੜ ਖੇਤ ਕੋ ਖਾਈ ਰਾਜੇ ਪਾਪ ਕਰਨ ਲੱਗ ਪਏ ਜਿਹੜੀ ਵਾੜ ਨੇ ਫਸਲ ਦੀ ਰਾਖੀ ਕਰਨੀ ਉਹ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਮਹਾਰਾਜ ਨੇ ਫਿਰ ਆਵਾਜ਼ ਬੁਲੰਦ ਕੀਤੀ ਸਮਝਾਇਆ ਲੋਕਾਂ ਨੂੰ ਇੱਕ ਲਾਮ ਬੰਦ ਇੱਕ ਤਰੀਕਾ ਪੈਦਾ ਕੀਤਾ ਜਾਗੇ ਪੰਜਵੇਂ ਜਾਮੇ ਤੱਕ ਇੱਕ ਵੀ ਜੰਗ ਕਿਸੇ ਗੁਰੂ ਪਾਸ਼ਾ ਨੇ ਨਹੀਂ ਲੜੀ ਛੇਵੇਂ ਪਾਸ਼ਾ ਨੇ ਚਾਰ ਜੰਗਾਂ ਲੜੀਆਂ ਪਹਿਲੀ ਜੰਗ ਵਿੱਚ ਬਾਬਾ ਤਿਆਗamal ji ਨੇ ਤੇਗ ਦੇ ਜੋਰ ਵਿਖਾਏ ਜਿਨ੍ਹਾਂ ਨੂੰ ਅਸੀਂ ਅੱਜ ਸਤਕਾਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆਂ ਜਦੋਂ ਪਹਿਲੀ ਜੰਗ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਤੇਗ ਦੇ ਜੋਰ ਵਿਖਾਏ ਨਾ ਮੀਰੀ ਪੀਰੀ ਦੇ ਮਾਲਕ ਧੰਗ ਗੁਰੂ ਅਰਗਵਿੰਦ ਪਾਸ਼ਾ ਜੀ ਤੱਕ ਰਹੇ ਸਨ ਵੇਖ ਰਹੇ ਸਨ ਕਿ ਛੋਟੀ ਉਮਰ ਵਿੱਚ ਤੇਗ ਦੇ ਜੋਰ ਇੱਕ ਸੀ ਨੋਟ ਕਰਿਓ ਜਿਹੜੇ ਤੇਗ ਦੇ ਜੋਰ ਵਿਖਾ ਸਕਦੇ ਹੋਣ ਉਹਨਾਂ ਨੇ ਆਪਣਾ ਸੀਸ ਦਾ ਕਲਮ ਕਰਵਾ ਲਿਆ ਦਿੱਲੀ ਦੀ ਧਰਤੀ ਤੇ ਐਸਨੁਕਤੇ ਨੂੰ ਸਮਝਿਓ ਕਈ ਵਰੀ ਨਾ ਸਬਰ ਦੇ ਨਾਲ ਪੁੱਟਿਆ ਹੋਇਆ ਕਦਮ ਵੱਡੀਆਂ-ਵੱਡੀਆਂ ਹਕੂਮਤਾਂ ਦੀਆਂ ਜੜ੍ਹਾਂ ਉਖੇੜ ਜਾਂਦਾ ਆਪਣੇ ਪਿੰਡੇ ਤੇ ਜਦੋਂ ਕਸ਼ਟ ਸਹਿ ਜਾਂਦਾ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪਿੰਡੇ ਦੇ ਸਾਰੇ ਕਸ਼ਟ ਸਹਿ ਉਹਨਾਂ ਨੇ ਸੀਸ ਤੇ ਤਤਾਰੇਤਾ ਪਾਇਆ ਗਿਆ ਦੇਗ ਵਿੱਚ ਮਹਾਰਾਜ ਨੂੰ ਉਬਾਲਾ ਦਿੱਤਾ ਗਿਆ ਮਹਾਰਾਜ ਦਾ ਸਰੀਰ ਛਾਲੇ-ਛਾਲੇ ਹੋ ਗਿਆ ਪਰ ਸੀ ਤੱਕ ਨਹੀਂ ਗੁਰਦੇਵ ਨੇ ਉਚਾਰੀ ਇਹ ਤਵਾਰੀਖ ਦੇ ਪੰਨੇ ਦੱਸਦੇ ਨੇ ਪਰ ਉਸ ਸਬਰ ਨੇ ਉਸ ਸਬਰ ਨੇ ਇੱਕ ਵਾਰੀ ਹਕੂਮਤ ਦੀਆਂ ਜੜਾਂ ਲਾ ਕੇ ਰੱਖ ਦਿੱਤੀਆਂ ਮੀਰੀ ਪਿਰ ਦੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਸ ਤੋਂ ਬਾਅਦ ਕੋੜ ਸਵਾਰੀ ਸ਼ਾਸਤਰ ਵਿਦਿਆ ਹਰ ਇੱਕ ਚੀਜ਼ ਨਪੁੰਨ ਰਸਤੇ ਗੁਰੂ ਅਰਜਨ ਸਾਹਿਬ ਇਹਨਾਂ ਸਾਰਾ ਕੁਝ ਮੀਰੀ ਪਿਰ ਦੇ ਮਾਲਕ ਨੂੰ ਆਪਣੇ ਹੱਥੀਂ ਕਰ ਗਏ ਸਨ ਕੋੜ ਸਵਾਰੀ ਸ਼ਾਸਤਰ ਵਿਦਿਆ ਸਭ ਕੁਝ ਸਿਵਾ ਕੇ ਗਏ ਸਨ ਪਰ ਅੱਜ ਹੌਲੀ ਹੌਲੀ ਸਾਡੇ ਕਰਨ ਜੋ ਸਭ ਕੁਝ ਲੋਪ ਹੋ ਗਿਆ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੀ ਏਜ 10 11 ਸਾਲ ਦੀ ਸੀ ਜਦੋਂ ਬਾਬਾ ਬੁੱਢਾ ਜੀ ਦੇ ਨਾਲ ਬਹਿ ਕੇ ਬਾਣੀ ਦੀ ਵਿਚਾਰ ਕਰਨ ਲੱਗ ਪਏ ਸਨ ਮਾਰੇਓ ਅੱਜ ਆਪਾਂ ਆਪਣੇ ਘਰਾਂ ਦੇ ਵਿੱਚ ਧਿਆਨ ਅੱਜ ਕਿੰਨੀਆਂ ਮਾਵਾਂ ਆਪਣੇ ਬੱਚਿਆਂ ਨਾਲ ਬਹਿ ਕੇ ਸ਼ਾਮਾਂ ਨੂੰ ਕਹਿੰਦੀ ਆਪ ਪੁੱਤਰ ਆਪਾਂ ਸੋਦਾ ਰੈ ਰਾਸ ਦਾ ਪਾਠ ਕਰ ਲਈਏ ਆਪ ਪੁੱਤਰਾ ਆਪਾਂ ਜਪਜੀ ਸਾਹਿਬ ਦਾ ਰਲ ਕੇ ਪਾਠ ਕਰੀਏ ਆਪਾਂ ਰਲ ਕੇ ਨਿਤਨੇਮ ਕਰੀਏ ਆਪਾਂ ਗੁਰੂ ਰਣਜੀਤ ਸਾਹਿਬ ਜੀ ਦੇ ਚਰਨੀ ਲੱਗੀਏ ਤੇਰੀ ਇੱਕ ਵਾਰ ਸੋਚ ਕੇ ਵੇਖਿਆ ਦੇ ਤਾਰੀ ਗੁਰਦੰਬ ਵਧਣ ਦਾ ਕਾਰਨ ਕੀ ਸੀ ਖਾਲੀ ਥਾਂ ਦੇ ਕਿਸੇ ਨੇ ਭਰਨੀ ਹੈ ਨਾ ਪਿਆਰਿਓ ਜਦੋਂ ਤੁਸੀਂ ਕੁਝ ਨਹੀਂ ਕਰੋਗੇ ਅਗਲਾ ਕਿਸੇ ਨਾ ਕਿਸੇ ਬੰਨੇ ਤੇ ਜਾਏਗਾ ਹੀ ਨਾ ਆਪ ਗੁਰਬਾਣੀ ਪੜੋ ਸਾਨੂੰ ਸਮਝ ਆਏ ਫਿਰ ਉਸ ਤੋਂ ਬਾਅਦ ਇਹ ਦਾਫਲਾ ਚੱਲਦਾ ਗਿਆ ਮਹਾਰਾਜ ਬਾਣੀ ਦੀ ਵਿਚਾਰ ਅੱਗੇ ਕਰਦੇ ਗਏ ਸਮਝਾਉਂਦੇ ਗਏ ਕਿ ਕਿਦਾਂ ਸਿੱਖ ਨੇ ਸ਼ਬਦ ਨਾਲ ਜੁੜਨਾ ਹੈ ਕਿਵੇਂ ਸਿੱਖੀ ਵਿਚਾਰਧਾਰਾ ਨੂੰ ਆਪਣੇ ਅੰਦਰ ਲੈ ਕੇ ਆਉਣਾ ਹੈ ਤੁਹਾਰਾ ਇਹ ਕਹਿੰਦੇ ਨੇ ਦਵਾਤ ਸੀ ਦਾਨ ਨਾਮ ਇਸ਼ਨਾਨ ਇਸ਼ਨਾਨ ਦਾ ਅਰਥ ਕੀ ਹੈ ਮਨ ਨੂੰ ਪਵਿੱਤਰ ਕਰਨਾ ਸਾਬ ਨੇ ਪਤਾ ਕੀਆ ਕਿ ਆ ਭਾਂਡਾ ਆਸ਼ਾ ਸੋਏ ਜੋਤਿਸ ਭਾਵ ਸੀ ਇਥੇ ਭਾਂਡੇ ਦਾ ਅਰਥ ਪਤਾ ਕੀ ਹੈ ਹਿਰਦਾ ਜਿਵੇਂ ਭਾਂਡੇ ਚ ਆਪਾਂ ਕੋਈ ਵਸਤੂ ਪੋਨੇ ਹਿਰਦਾ ਆਪਣਾ ਭਾਂਡਾ ਵਾ ਜਿਵੇਂ ਆਪਾਂ ਇਤੋਂ ਕੋ ਚੀਜ਼ ਲੈ ਕੇ ਜਾਣੀ ਹੋਵੇ ਦਾਲ ਲੈ ਕੇ ਜਾਣੀ ਹੋਵੇ ਤੇ ਭਾਂਡੇ ਚ ਪਾ ਕੇ ਖੜਾਂਗੇ ਨਾ ਤੇ ਜੇ ਆਪਾਂ ਇਤੋਂ ਕੋ ਸਿੱਖਿਆ ਨਾਲ ਲੈ ਕੇ ਜਾਣੀ ਹੈ ਤੋ ਹਿਰਦੇ ਦੇ ਭਾਂਡੇ ਜਾਣੀ ਹੈ ਮਹਾਰਾ ਇਹ ਕਹਿੰਦੇ ਭਾਂਡਾ ਹੱਸ਼ਾ ਸੋਏ ਸਰੀਰ ਇਹ ਹਿਰਦੇ ਦਾ ਭਾਂਡਾ ਉਹੀ ਚੰਗਾ ਹੈ ਜੋ ਤਿਸ ਭਾਵਸੀ ਜਿਹੜਾ ਮੇਰੇ ਮਾਲਕ ਨੂੰ ਪਾ ਗਿਆ ਭਾਂਡਾ ਆਤਮ ਲੀਨ ਤੋਤਾ ਛਣਾ ਹੋਈ ਸੀ ਕੋ ਦੁਨੀਆ ਦਾ ਐਸਾ ਭਾਂਡਾ ਹੈਗਾ ਜਿਹੜਾ ਮੈਲਾ ਹੋਵੇ ਤੇ ਤੋਦਿਆ ਸਾਫ ਨਾ ਹੋਵੇ ਮਹਾਰਾ ਇਹਦੇ ਭਾਂਡਾ ਆਤਮ ਲੀਨ ਤੋਤਾ ਛਣਾ ਹੋਈ ਸੀ ਪਾਂਡਾ ਜਿੱਲਾ ਮਰਜੀ ਮੈੜਾ ਹੋ ਜੇ ਉਹਨੂੰ ਮਾਂਜਦੀਏ ਧੋਈਏ ਗਰਮ ਪਾਣੀ ਪਾਈਏ ਤੇ ਫਿਰ ਸਾਫ ਹੋ ਜਾਂਦਾ ਇੱਥੇ ਮਾਰਗ ਦੇ ਪਾਂਡਾ ਆਤਮ ਮਲੀਨ ਤੋਤਾ ਇਹ ਕਿਹੜੇ ਪਾਂਡੇ ਦੀ ਗੱਲ ਕਰ ਰਹੇ ਮਹਾਰਾਜ ਉਹ ਹਿਰਦੇ ਦਾ ਪਾਂਡਾ ਹੈ ਜਿਹੜਾ ਬਾਹਰੋਂ ਜਿੰਨਾ ਮਰਜੀ ਤੂੰ ਧੋਣ ਦਾ ਯਤਨ ਕਰ ਬਾਹਰੋਂ ਧੋਣ ਨਾਲ ਤੇਰੇ ਹਿਰਦੇ ਦਾ ਪਾਂਡਾ ਸਾਫ ਨਹੀਂ ਹੋਣਾ ਜੇ ਤੇਰੇ ਹਿਰਦੇ ਨੂੰ ਕੋਈ ਸਾਫ ਕਰ ਸਕਦਾ ਹੈ ਕਿਉ ਗੁਰੂ ਪਾਤਸ਼ਾਹ ਦੀ ਸੱਚੀ ਸੁੱਚੀ ਸਿੱਖਿਆ ਤੇ ਗੁਰਬਾਣੀ ਹੈ ਪਿਆਰੇ ਜਿੰਜੋ ਗੁਰਬਾਣੀ ਪੜਾਂਗੇ ਛਾੜੇ ਮਨ ਦੀ ਮੈਲ ਉਤਰੇ ਕੀ ਤਾਂ ਹੀ ਤੇ ਆਖਿਆ ਸੀ ਮਾਰੇ ਨੂੰ ਚਰਨ ਸਾਧ ਕੇ ਧੋਏ ਧੋਏ ਪੀਓ ਅਰਪ ਸਾਦ ਕੋ ਆਪਣਾ ਜਿਓ ਆਪਣੇ ਗੁਰੂ ਦੇ ਚਰਨਾਂ ਨੂੰ ਆਉਣ ਆਪਾਂ ਕੀ ਕਰ ਰਹੇ ਸਾਰੇ ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਰਹੇ ਆ ਆਪਣੇ ਅੰਦਰ ਗੁਰੂ ਦੇ ਵਿਚਾਰਾਂ ਨੂੰ ਵਸਾਰੇ ਆ ਤੁਹਾ ਮਾਰਾ ਇਹ ਕਹਿੰਦੇ ਨੇ ਦੁਆਦਸੀ দান ਨਾਮ ਇਸ਼ਨਾਨ ਹਰ ਕੀ ਭਗਤ ਕਰੋ ਤਜ ਮਾਨ ਹਰੀ ਦੀ ਭਗਤੀ ਕਰੋ ਕੀ ਕਰਕੇ ਹੰਕਾਰ ਛੱਡ ਕੇ ਜਦੋਂ ਤੁਸੀਂ ਭਗਤੀ ਕਰੋ ਰੱਬ ਦਾ ਨਾਮ ਲਓ ਈਗੋ ਨਾ ਹੋਵੇ ਕਿ ਮੈਂ ਇਹਨੇ ਪਾਠ ਕੀਤੇ ਆ ਮੈਂ ਗੁਰਦੁਆਰੇ ਜਾਣਾ ਮੇਰੇ ਵਰਗਾ ਗਿਆਨੀ ਕੋਈ ਨਹੀਂ ਮੇਰੇ ਵਰਗਾ ਧਿਆਨੀ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਤੇਰੇ ਨਾਲ ਕੋਈ ਵਿਚਰੇ ਤੇਰੇ ਨਾਲ ਕੋ ਰਵੇ ਤੇਰਾ ਪਰਿਵਾਰ ਤੇਰਾ ਆਂਡ ਗਵਾਂਢ ਦੱਸੇ ਇਹ ਬਾਣੀ ਪੜਦਾ ਨਹੀਂ ਇਹ ਬਾਣੀ ਨੂੰ ਜਿਉਂਦਾ ਹੈ ਇਹ ਗੁਰਬਾਣੀ ਬਣੀਏ ਹੈ ਇਹਨੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਅੰਦਰ ਕਮਾ ਲਿਆ ਹੈ ਹਰ ਕੀ ਭਗਤ ਕਰੋ ਤਜਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਹੁਣ ਆਪਾਂ ਕੀ ਕਰ ਰਹੇ ਆ ਜੀ ਅੰਮ੍ਰਿਤ ਪਾਨ ਕਰ ਰਹੇ ਆ ਕਿੱਥੇ ਸਾਹ ਸੰਗਤ ਵਿੱਚ ਬਹਿ ਕੇ ਪੰਜਾ ਪਿਆਰਿਆਂ ਦੇ ਕੋਲ ਖੰਡੇ ਦੀ ਪੌ ਲੈ ਕੇ ਸਿੱਖ ਨੇ ਰੋਜ਼ ਹੀ ਅਮਰਤ ਪਾਨ ਕਰਨਾ ਹੈ ਸਿੱਖ ਨੇ ਰੋਜ਼ ਹੀ ਅਮਰਤ ਪੀਣਾ ਹੈ ਸ਼ੇਰੇ ਪੀਣਾ ਹੈ ਦੁਪਹਿਰੇ ਪੀਣਾ ਸ਼ਾਮੀ ਪੀਣਾ ਉਠਤ ਬੈਠਤ ਸੋਵਤ ਧਈ ਹੈ ਮਾਰਗ ਜਲਤ ਹਰੇ ਹਰ